ਸਵਾਲ ਹੈ ਕਿ ਜਿੱਦਾਂ ਤੁਹਾਨੂੰ ਪਤਾ ਪੰਜਾਬ 'ਚ ਜੋ ਹਾਲਾਤ ਇਸ ਸਮੇਂ ਬਣੇ ਹੋਏ ਨੇ ਹੜ੍ਹ ਨੂੰ ਲੈ ਕੇ, ਇੱਕ ਪੋਸਟ ਬੜਾ ਵਾਇਰਲ ਹੋ ਰਹੀ ਹੈ ਕਿ ਇਸ ਕੈਨੇਡਾ ਟੂਰ ਨੂੰ ਲੈ ਕੇ ਕਿ ਤੁਸੀਂ ਬਹੁਤ ਉਹਨਾਂ ਦੀ ਸਪੋਰਟ ਕਰ ਰਹੇ ਹੋ ਜਾਂ ਜੋ ਵੀ ਹੈਗਾ, ਉਸ ਬਾਰੇ ਤੁਸੀਂ ਥੋੜਾ ਕਲੀਅਰ ਕਰਨਾ ਚਾਹੋਗੇ ਕਿ ਵੀ ਕਿਸ ਤਰ੍ਹਾਂ ਦੀ ਸਪੋਰਟ ਇਸ ਟੂਰ ਦੁਆਰਾ ਉਹਨਾਂ ਦੀ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਹੋਰ ਕੀ ਅਪੀਲ ਕਰੋਗੇ? ਇਹ ਬੜਾ ਹੀ ਮੰਦਭਾਗਾ ਹਾਦਸਾ ਜੋ ਪੰਜਾਬ 'ਚ ਬਹੁਤ ਪਰਿਵਾਰ ਇਹਦੇ ਨਾਲ ਪ੍ਰਭਾਵਿਤ ਨੇ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਕਿ ਅੱਗੇ ਆਉਣ ਉਹਨਾਂ ਦੀ ਮਦਦ ਵਾਸਤੇ?
ਦੇਖੋ ਜੀ, ਇਹ ਸਿਸਟਮ ਦੀ ਫੇਲੀਅਰ ਹੁੰਦੀ ਹੈ। ਕੀ ਹੁੰਦਾ ਕਿ ਤੁਸੀਂ ਅਸੀਂ ਆਹ ਜਿਹੜੀ ਸੋ ਕਾਲਡ ਡੈਮੋਕ੍ਰੇਸੀ, ਜਿੱਦਾਂ ਤੁਹਾਡੇ ਮੁਲਕਾਂ 'ਚ ਵੀ ਹੈ, ਬਈ ਤੁਹਾਨੂੰ ਕਾਨੂੰਨ ਦੇ ਦਾਇਰੇ 'ਚ ਰਹਿਣਾ ਪੈਂਦਾ ਹੈ ਔਰ ਹਰ ਚੀਜ਼ ਤੁਸੀਂ ਉਹ ਕਰਦੇ ਹੋ ਜਿਹਦੇ ਨਾਲ ਤੁਸੀਂ ਕਮਾਈ ਕਰਦੇ ਹੋ, ਟੈਕਸ ਵੀ ਦਿੰਦੇ ਹੋ। ਪਰ ਜਦੋਂ ਅਚਾਨਕ ਕੁਦਰਤੀ ਆਫਤ ਆਉਂਦੀ ਹੈ ਤਾਂ ਫਿਰ ਕੋਈ ਖੜਦਾ ਹੀ ਨਹੀਂ। ਪਰ ਪੰਜਾਬ ਦੀ ਇਹ ਖਾਸੀਅਤ ਹੈ ਕਿ ਜਿੰਨੇ ਮਰਜ਼ੀ ਸਾਡੇ ਆਪਸ 'ਚ ਵਿਤਕਰੇ ਹੋਣ, ਇਸ ਤਰ੍ਹਾਂ ਦੀ ਜਦੋਂ ਕੁਦਰਤੀ ਆਫਤ ਆਉਂਦੀ ਹੈ ਫਿਰ ਪੰਜਾਬੀ ਪੰਜਾਬੀ ਨਾਲ ਖੜ ਜਾਂਦਾ। ਐਸੇ ਤਰ੍ਹਾਂ ਖੜੇ ਸੀ ਜਦੋਂ ਅੰਦੋਲਨ ਹੋਇਆ ਸੀ। ਰੱਬ ਕਰੇ ਇਹ ਆਫਤ ਸ਼ਾਇਦ ਇਸ ਕਰਕੇ ਹੀ ਮਾਲਕ ਨੇ ਦਿੱਤੀ ਹੈ ਸਾਨੂੰ ਕਿ ਤੁਸੀਂ ਸਿਰ ਜੋੜਨੇ ਸਿੱਖੋ, ਇਕੱਠੇ ਰਹੋ, ਪਿਆਰ ਸਤਿਕਾਰ ਵੰਡੋ। ਉਹ ਜਿਹੜਾ ਹੜ੍ਹ ਆ ਗਿਆ ਉਹ ਤਾਂ ਹੁਣ ਉਹ ਰਿਵਰਸ ਨਹੀਂ ਕਰ ਸਕਦੇ, ਪਰ ਮੈਨੂੰ ਯਕੀਨ ਹੈ ਅਸੀਂ ਤੁਸੀਂ ਰਲ ਕੇ ਉਹ ਜਿਹੜੀ ਜ਼ਮੀਨ ਉਹ ਜਿਹੜੀ ਹੈ ਉਹਨੂੰ ਆਪਾਂ ਵਸਾ ਲਾਂਗੇ ਦੁਬਾਰਾ, ਉਹ ਹੋ ਜਾਊਗਾ। ਅਸੀਂ ਨਿੱਜੀ ਤੌਰ ਤੇ ਇਹ ਤਾਂ ਖੈਰ ਜਦੋਂ ਦਾ ਮੈਂ ਗਾਉਣ ਲੱਗਿਆ ਇਸੇ ਪਾਸੇ ਜ਼ਿਆਦਾ, ਪਹਿਲਾਂ ਇਹ ਮੀਡੀਆ ਨਹੀਂ ਸੀ ਹੁੰਦਾ, ਸ਼ਾਇਦ ਗੱਲ ਨਹੀਂ ਸੀ ਪਹੁੰਚਦੀ, ਪਰ ਸਾਡੇ ਹੁਣ ਚਲੇ ਗਏ ਬੰਦੇ ਲੈ ਕੇ ਰਸਦ ਪਾਣੀ, ਤੇ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਜਿਹੜੀ ਚੀਜ਼ ਨਹੀਂ ਮਿਲੀ, ਜਿੱਦਾਂ ਹੁਣ ਦਵਾਈਆਂ ਦੀ ਲੋੜ ਪੈ ਹੈ, ਜਦੋਂ ਪਸ਼ੂ ਮਰਦੇ ਆ ਨਾ, ਉਹ ਜੇ ਟਾਈਮ ਨਾਲ ਨਾ ਚੱਕੇ ਗਏ ਫਿਰ ਉੱਥੇ ਬਿਮਾਰੀ ਦਾ ਪ੍ਰੋਬਲਮ ਆਉਂਦੀ ਹੈ, ਇਨਫੈਕਸ਼ਨ ਹੋ ਸਕਦੀ ਹੈ। ਉਹ ਮੈਨੂੰ ਲੱਗਦੀ ਹੁਣ ਇਸੇ ਵੀਕ 5-4 ਦਿਨ ਤੱਕ ਫਿਰ 10-15 ਟਰਾਲੀਆਂ ਜਾਣਗੀਆਂ। ਸੋ ਅਸੀਂ ਤਾਂ ਲੱਗੇ ਹੋਏ ਹਾਂ, ਤੁਸੀਂ ਜੇ ਕਰਨੀ ਹੈ ਸੇਵਾ ਜ਼ਰੂਰ ਪਹੁੰਚੋ ਤੇ ਐਜ਼ ਤੁਹਾਡੇ ਦੋਸਤ ਮਿੱਤਰ ਉਹਨਾਂ ਨੂੰ ਕਹੋ। ਔਰ ਜਿਹੜੀ ਸਭ ਤੋਂ ਜ਼ਿਆਦਾ ਲੋੜ ਪੈਣੀ ਹੈ ਉਹ ਜਦੋਂ ਪਾਣੀ ਉਤਰ ਜਾਣਾ ਉਦੋਂ ਲੋੜ ਪੈਣੀ ਹੈ। ਹੁਣ ਤਾਂ ਤਕਰੀਬਨ ਭੋਜਨ ਸਾਰਿਆਂ ਨੂੰ ਮਿਲ ਗਿਆ, ਡੰਗਰਾਂ ਨੂੰ ਚਾਰਾ ਚੂਰਾ ਵੀ ਪਹੁੰਚ ਗਿਆ। ਉਹ ਕੁਛ ਸਾਡੇ ਵਾਲੇ ਵੀ ਲੈ ਕੇ ਗਏ ਸੀ, ਫੀਡ ਲੈ ਕੇ ਗਏ ਸੀ, ਆਪਣੀ ਤੂੜੀ ਵੀ ਚਲੇ ਗਈ ਉੱਥੇ। ਉਹਦੀ ਤੋਂ ਬਾਅਦ ਪੈਣੀ ਹੈ ਜ਼ਮੀਨਾਂ ਨੂੰ ਸੈੱਟ ਕਰਨ ਲਈ, ਜਿਹੜੀਆਂ ਦਰਿਆ ਦੇ ਬਹੁਤੀਆਂ ਨੇੜੇ ਸੀ ਉੱਥੇ ਰੇਤਾ ਵਿਛ ਜਾਂਦੇ ਕਈ ਵਾਰੀ। ਕੋਈ ਨਹੀਂ, ਸਾਡੇ ਕੋਲ ਜੋ ਵੀ ਸ਼ੌਕੀਆ ਟਰੈਕਟਰ ਰੱਖੇ ਹੋਏ ਆ, ਉਹ ਅਸੀਂ ਸਾਰਿਆਂ ਨੂੰ ਸੁਨੇਹਾ ਲਾਇਆ ਵੀ ਜਦੋਂ ਵੀ ਕੋਈ ਪਿੰਡ ਪੱਧਰ ਤੇ ਕੰਮ ਹੋਊਗਾ ਤਾਂ ਅਸੀਂ ਆਪਦੀ ਟੀਮ ਭੇਜਾਂਗੇ ਉੱਥੇ, ਆਪ ਹੀ ਜਾਵਾਂਗੇ।
Thank you ਤੁਹਾਡਾ ਬਹੁਤ ਬਹੁਤ ਮਾਨ ਸਾਹਿਬ। ਉਮੀਦ ਕਰਦੇ ਹਾਂ ਕਿ ਆਪਣੇ ਸਾਰੇ ਪੰਜਾਬੀ ਇਕੱਠੇ ਹੋ ਕੇ ਇਸ ਬਿਪਤਾ 'ਚੋਂ ਜੋ ਮਦਦ ਕਰ ਸਕਦੇ ਇੱਕ ਭਾਈਚਾਰੇ ਦੀ ਕਰਨਗੇ।